ਬੀਤੇ ਦਿਨੀਂ ਫਗਵਾੜਾ ਦੇ ਅਧੀਨ ਪੈਂਦੇ ਪਿੰਡ ਰਿਆਣਾ ਜੱਟਾਂ ਵਿਖੇ HDFC bank ਵਿੱਚ ਡਕੈਤੀ ਦੇ ਮਾਮਲੇ ਵਿੱਚ ਦੋ ਲੁਟੇਰਿਆਂ ਨੂੰ ਉੱਤਰ ਪ੍ਰਦੇਸ਼ ਦੇ ਮਥੁਰਾ ਸ਼ਹਿਰ ਤੋਂ ਕੀਤਾ ਗ੍ਰਿਫਤਾਰ। ਲੁਟੇਰਿਆਂ ਤੋਂ ਹੋਰ ਕੀ ਕੀ ਹੋਇਆ ਬਰਾਮਦ, ਸੁਣੋ ਐਸਐਸਪੀ ਕਪੂਰਥਲਾ ਗੌਰਵ ਤੁਰਾ ਦੀ ਜ਼ੁਬਾਨੀ। NDTV Punjab news ਲਈ ਕਪੂਰਥਲਾ ਤੋਂ ਬਿਊਰੋ ਰਿਪੋਰਟ।
ਦੀ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ 30/5/2025 ਨੂੰ ਹੋਈ ਰਿਆਣਾ ਜੱਟਾਂ ਪਿੰਡ ਥਾਣਾ ਰਾਵਲਪਿੰਡੀ ਦੇ ਵਿੱਚ HDFC bank ਦੇ ਵਿੱਚ ਡਕੈਤੀ ਜਿਹੜੀ ਹੋਈ ਸੀ, ਉਹਦੇ ਵਿੱਚ ਅਸੀਂ ਇੱਕ ਦੋਸ਼ੀ ਇਮੀਡੀਏਟਲੀ ਅਰੈਸਟ ਕਰ ਲਿਆ ਸੀਗਾ, ਜਿਹਦਾ ਨਾਮ ਗੁਰਵਿੰਦਰ ਸਿੰਘ ਸੀਗਾ। ਉਹਦੀ ਲੜੀ ਦੇ ਵਿੱਚ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਹੋਰ ਮੁੱਖ ਦੋਸ਼ੀ ਨਵਜੋਤ ਸਿੰਘ ਅਤੇ ਜ਼ੋਰਾਵਰ ਸਿੰਘ ਸੋਢੀ, ਦੋਵਾਂ ਨੂੰ ਕਪੂਰਥਲਾ ਪੁਲਿਸ ਨੇ ਮਥੁਰਾ ਸ਼ਹਿਰ ਦੇ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਦੋਵਾਂ ਨੂੰ। ਇਹਨਾਂ ਕੋਲੋਂ ਇੱਕ ਇਨੋਵਾ ਕ੍ਰਿਸਟਾ ਗੱਡੀ ਰਿਕਵਰ ਹੋਈ ਹੈ ਤੇ ਤਕਰੀਬਨ 2 ਲੱਖ ਰੁਪਏ ਮੌਕੇ ਤੋਂ ਰਿਕਵਰ ਹੋਏ ਸੀ। ਵਾਪਸ ਲਿਆ ਕੇ ਇਹਨਾਂ ਦੀ ਜਿਹੜੀ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਉਹਦੀ ਲੜੀ ਦੇ ਵਿੱਚ ਇਹਨਾਂ ਤੋਂ ਕਾਫੀ ਜਿਹੜਾ ਹੋਰ ਡਕੈਤੀ ਦਾ ਪੈਸਾ ਸੀ, ਉਹ ਵੀ ਰਿਕਵਰ ਹੋਇਆ ਹੈ ਅਤੇ ਇੱਕ ਨਜਾਇਜ਼ ਪਿਸਤੌਲ ਵੀ ਜਿਹੜਾ ਰਿਕਵਰ ਕੀਤਾ ਗਿਆ ਹੈ। ਹੁਣ ਤੱਕ ਜਿਹੜੀ ਤਫਤੀਸ਼ ਦੌਰਾਨ ਦੋ ਨਜਾਇਜ਼ ਪਿਸਤੌਲ, ਤਕਰੀਬਨ 28.67 ਲੱਖ ਰੁਪਏ ਜਿਹੜਾ ਪੈਸਾ ਜਿਹੜਾ ਡਕੈਤੀ 'ਚ ਇਹਨਾਂ ਨੇ ਲੁੱਟ ਕੀਤਾ ਸੀ, ਜਿਹੜੀ ਚਿੱਟੇ ਰੰਗ ਦੀ ਵਰਨਾ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀ ਅਤੇ ਇੱਕ ਨਵੀਂ ਟੋਇਟਾ ਇਨੋਵਾ ਕ੍ਰਿਸਟਾ ਗੱਡੀ ਜਿਹੜਾ ਇਹਨਾਂ ਨੇ ਖਰੀਦੀ ਸੀਗੀ, ਜਿਹਦੀ ਕਿਸ਼ਤਾਂ ਵੀ ਇਹਨਾਂ ਨੇ ਇਸ ਪੈਸੇ ਨਾਲ ਲਾਈਆਂ, ਇਹ ਸਾਰੇ ਹੁਣ ਅਸੀਂ ਰਿਕਵਰ ਕਰ ਲਿਆ ਹੈਗਾ ਹੈ। ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਆ, ਜਿਹੜੇ ਪਿਸਤੌਲ ਕਿੱਥੋਂ ਆਏ ਨੇ, ਹੋਰ ਇਹਨਾਂ ਦੇ ਜਿਹੜੇ ਲਿੰਕੇਜਸ ਹੈ, ਉਹਨਾਂ ਤੇ ਅਜੇ ਕੰਮ ਕੀਤਾ ਜਾ ਰਿਹਾ।
ਸਰ, ਇਹ ਮੈਪ ਕਿਸ ਤਰ੍ਹਾਂ ਬਣਿਆ? ਇੱਥੋਂ ਇਹ ਯੂਪੀ ਤੱਕ ਕਿਸ ਤਰ੍ਹਾਂ ਗਏ? ਕਦੋਂ ਕਦੋਂ, ਕਿਹੜੇ ਕਿਹੜੇ ਪੁਆਇੰਟਸ ਤੇ ਇਹਨਾਂ ਨੇ ਇਨਵੈਸਟੀਗੇਸ਼ਨ ਨੂੰ ਪ੍ਰਭਾਵਿਤ ਕੀਤਾ?
ਇਹ ਬਿਲਕੁਲ ਸਾਡੇ ਵੱਲੋਂ ਜਿਹੜੀ ਸਪੈਸ਼ਲਾਈਜ਼ਡ ਟੀਮ ਐਸਪੀਡੀ ਸਾਹਿਬ, ਡੀਐਸਪੀ ਡੀ ਸਾਹਿਬ ਇੰਚਾਰਜ ਸੀਆਈਏ, ਡੀਐਸਪੀ ਫਗਵਾੜਾ ਵੱਲੋਂ ਬਣਾਈਆਂ ਗਈਆਂ ਸੀ, ਜੋ ਬਹੁਤ ਹੀ ਮਤਲਬ ਮੁਸਤੈਦੀ ਨਾਲ ਕੰਮ ਕਰਦੇ ਹੋਏ ਫਾਰਵਰਡ ਤੇ ਬੈਕਵਰਡ ਲਿੰਕੇਜਸ ਨਾਲ ਬੜੀ ਡੂੰਘਾਈ ਨਾਲ ਜਿਹੜੀ ਹਿਊਮਨ ਇੰਟੈਲੀਜੈਂਸ ਵੀ, ਟੈਕਨੀਕਲ ਐਵੀਡੈਂਸ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਤਕਰੀਬਨ 150 200 ਕਿਲੋਮੀਟਰ ਤੱਕ ਲਗਾਤਾਰ ਟਰੈਕ ਕੀਤਾ। ਉਹਦੇ ਬਾਅਦ ਹੀ ਜਿਹੜਾ ਮੇਨ ਮੁੱਖ ਦੋਸ਼ੀ ਅਰੈਸਟ ਹੋਇਆ ਸੀ ਅਤੇ ਉਹਦੀ ਲੜੀ ਦੇ ਵਿੱਚ ਹੀ ਫਾਰਵਰਡ ਸਾਨੂੰ ਜਿਹੜਾ ਪਤਾ ਲੱਗਿਆ ਕਿ ਇਹ ਵੱਖ-ਵੱਖ ਥਾਵਾਂ 'ਚ, ਇੰਕਲੂਡਿੰਗ ਮਹਾਰਾਸ਼ਟਰਾ, ਜਿਹੜਾ ਰਾਜਸਥਾਨ ਸਾਈਡ ਵੀ, ਹਰਿਆਣਾ ਸਾਈਡ, ਸਾਰੇ ਪਾਸੇ ਘੁੰਮ ਕੇ ਵਾਪਸੀ 'ਚ ਇਹ ਉੱਤਰ ਪ੍ਰਦੇਸ਼ ਦੇ ਮਥੁਰਾ ਆ ਕੇ ਰੁਕੇ ਸੀ ਤੇ ਸਾਡੀ ਟੀਮਾਂ ਆਲਰੇਡੀ ਇਹਨਾਂ ਤੇ ਪਿੱਛੇ ਲੱਗੀਆਂ ਹੋਈਆਂ ਸੀ ਤੇ ਸਾਨੂੰ ਉਦੋਂ ਕਾਮਯਾਬੀ ਮਿਲੀ ਚਲੋ ਜਿਹੜਾ ਮਥੁਰਾ ਦੇ ਵਿੱਚੋਂ ਇਹਨਾਂ ਨੂੰ ਅਸੀਂ ਅਰੈਸਟ ਕੀਤਾ।
ਸਰ, ਟੋਟਲ ਅਮਾਉਂਟ ਕਿੰਨੀ ਸੀ ਰੋਬਰੀ ਦੀ, ਕਿੰਨੀ ਰਿਕਵਰ ਹੋ ਗਈ ਔਰ ਜਿਹੜਾ ਬਾਕੀ ਰਿਕਵਰ ਹੋਇਆ ਉਹ ਇਹਨਾਂ ਨੇ ਕਿੱਥੇ?
ਬਿਲਕੁਲ, ਜੋ ਸਾਨੂੰ HDFC bank ਤੋਂ ਪਤਾ ਲੱਗਿਆ, ਤਕਰੀਬਨ 38 ਲੱਖ 40 ਹਜ਼ਾਰ ਰੁਪਏ ਦੀ ਜਿਹੜੀ ਡਕੈਤੀ ਹੋਈ ਸੀ, ਉਹਦੇ ਵਿੱਚੋਂ ਅਸੀਂ 28 ਲੱਖ 67 ਹਜ਼ਾਰ ਰੁਪਏ ਜਿਹੜਾ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਜਿਹੜੇ ਬਾਕੀ ਪੈਸੇ ਦਾ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਵੱਲੋਂ ਬੜਾ ਹੀ ਇੱਕ ਲੈਵਿਸ਼ ਲਾਈਫ ਸਟਾਈਲ ਜਿਹੜਾ ਇਹਨਾਂ ਨੇ ਜੀਂਦੇ ਸੀਗੇ। ਇਹਨਾਂ ਦੇ ਉੱਤੇ ਕਰਜ਼ੇ ਵੀ ਸੀਗੇ ਜੋ ਇਹਨਾਂ ਨੇ ਇਸ ਪੈਸੇ ਨਾਲ ਲਾਏ ਹੈਗੇ ਆ। ਨਵੀਂ ਇਨੋਵਾ ਕ੍ਰਿਸਟਾ ਗੱਡੀ ਸੀ, ਉਹਦੀ ਵੀ ਇਹਨਾਂ ਨੇ ਕਿਸ਼ਤਾਂ ਲਾਈਆਂ। ਇਹਨਾਂ ਨੇ ਜਿਵੇਂ ਇੱਕ ਨਵਾਂ ਆਈਫੋਨ ਖਰੀਦਿਆ ਤੇ ਇੱਦਾਂ ਦੇ ਇਹਨਾਂ ਨੇ ਕਾਫੀ ਜਿਹੜੇ ਖਰਚੇ ਕੀਤੇ ਹੈ, ਜਿਹਦੇ ਉੱਤੇ ਜਿਹੜੇ ਬਾਕੀ ਪੈਸੇ ਜਿਹੜੇ ਇਹਨਾਂ ਨੇ ਖਰਚ ਕੀਤੇ।
ਸਰ, ਆਖਰੀ ਸਵਾਲ, ਕੀ ਇਹ ਤਿੰਨੋਂ ਦੋਸਤ ਸਨ? ਕਿੱਦਾਂ ਦੀਆਂ ਵਾਰਦਾਤਾਂ 'ਚ ਔਰ ਇਹ
ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਜ਼ੋਰਾਵਰ ਸਿੰਘ ਸੋਢੀ ਹੈਗਾ, ਉਹਦੇ ਉੱਤੇ ਤਕਰੀਬਨ 4 ਮੁਕੱਦਮੇ ਪਹਿਲਾਂ ਹੀ ਦਰਜ ਹਨ। ਬਾਕੀ ਦੋ ਦੋਸ਼ੀਆਂ ਤੇ ਅਜੇ ਤੱਕ ਕੋਈ ਮੁਕੱਦਮਾ ਨਹੀਂ ਸੀਗਾ। ਤੇ ਜਿਹੜਾ ਨਵਜੋਤ ਸਿੰਘ ਤੇ ਗੁਰਮਿੰਦਰ ਸਿੰਘ ਹੈ, ਉਹ ਪਿੰਡ ਕਾਲਵਾਂ ਦੇ ਹੀ ਰਹਿਣ ਵਾਲੇ ਹੈਗੇ ਆ ਤੇ ਇੱਕ ਦੂਜੇ ਨੂੰ ਜਾਣਦੇ ਸੀਗੇ। ਗੁਰਮਿੰਦਰ ਸਿੰਘ ਤੇ ਕਾਫੀ 4-5 ਲੱਖ ਰੁਪਏ ਦਾ ਜਿਹੜਾ ਕਰਜ਼ਾ ਸੀਗਾ, ਇਹ ਉਹ ਕਰਜ਼ੇ ਨੂੰ ਤੁਰੰਤ ਹੀ ਜਿਹੜਾ ਲਾਹੁਣਾ ਚਾਹੁੰਦਾ ਸੀ, ਤਾਂ ਉਹਨੇ ਜਿਹੜਾ ਰਿਹਾਣਾ ਜੱਟਾਂ ਬੈਂਕ ਦੇ ਵਿੱਚ ਜਿੱਥੇ ਉਹ ਕੰਮ ਕਰਨਾ ਜਾਂਦਾ ਰਹਿੰਦਾ ਸੀਗਾ, ਉਹਨੇ ਦੇਖਿਆ ਕਿ ਇਸ ਬੈਂਕ ਦੇ ਉੱਤੇ ਜਿਹੜਾ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ ਤੇ ਨਵਜੋਤ ਅਤੇ ਜ਼ੋਰਾਵਰ ਨਾਲ ਕੰਟੈਕਟ ਕਰਕੇ ਤਿੰਨੋਂ ਨੇ ਇੱਕ ਹਮਸਲਾ ਹੋ ਕੇ ਜਿਹੜਾ ਬੈਂਕ ਦੇ ਵਿੱਚ ਡਕੈਤੀ ਮਾਰੀ।
ਸਰ, ਜਦੋਂ ਤੇ ਕੰਮ ਕਰਨ ਜਾਂਦਾ?
ਜਿਹੜਾ ਗੁਰਮਿੰਦਰ ਸਿੰਘ ਹੈ, ਉਹ ਇੱਕ ਪ੍ਰਾਈਵੇਟ ਫੀਡ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਉਹਦੀ ਲੜੀ ਦੇ ਵਿੱਚ ਉਹ ਜਿਹੜਾ ਰਿਹਾਣਾ ਜੱਟਾਂ ਪਿੰਡ ਵਿੱਚ ਲਗਾਤਾਰ ਜਾਂਦਾ ਰਹਿੰਦਾ ਸੀ। ਇਹ ਦੇਸੀ ਪਿਸਤੌਲ ਹੈਗੇ ਜੀ 32 ਬੋਰ ਦੇ ਤੇ ਇਹਦੇ ਤੇ ਹਜੇ ਤਫਤੀਸ਼ ਚੱਲ ਰਹੀ ਹੈ। ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਕਿ ਪਿਸਤੌਲ ਕਿੱਥੋਂ ਆਇਆ, ਉਹਨਾਂ ਦੇ ਪਿੱਛੇ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ।
ਉਹ ਮੁਲਾਜ਼ਮ ਵੀ ਸਰ ਕੋਈ ਵਿੱਚ ਸ਼ਾਮਲ ਹੈ?
ਉਹਦੇ ਬਾਰੇ ਹਜੇ ਤਫਤੀਸ਼ ਚੱਲ ਰਹੀ ਹੈ, ਹਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਬੈਂਕ ਮੈਨੇਜਰ ਦੀ ਵੀ ਕਹਿੰਦੇ ਅਣਗਹਿਲੀ ਬਹੁਤ ਵੱਡੀ ਸਾਹਮਣੇ ਆਈ ਹੈ, ਲਾਪਰਵਾਹੀ ਆਈ ਹੈ ਸਾਹਮਣੇ।
ਇਹਦੇ ਸੰਬੰਧੀ ਅਸੀਂ ਜਿਹੜੇ ਵੱਖ-ਵੱਖ ਬੈਂਕ ਮੈਨੇਜਰਸ ਹੈ, ਉਹਨਾਂ ਨਾਲ ਮੀਟਿੰਗ ਕਰਾਂਗੇ। ਜੇ ਕੋਈ ਤਰੁੱਟੀਆਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਹੱਲ ਕਰਾਂਗੇ।
ਕਹਿੰਦੇ
ਇਨੋਵਾ ਗੱਡੀ ਕਪੂਰਥਲਾ ਦੀ ਹੀ ਦੱਸੀ ਜਾ ਰਹੀ ਹੈ।
ਕਹਿੰਦੇ ਬੈਂਕ ਮੈਨੇਜਰ ਦੇ ਪੈਰ ਦੇ ਵਿੱਚ ਸਾਇਰਨ ਦੇ ਸੁੱਚ ਸੀਗੇ ਤੇ ਉਹਨਾਂ ਮੈਨੇਜਰ ਨੇ ਵਜਾਏ ਨਹੀਂ ਆ। ਇਹ ਇਹਨਾਂ ਦੇ ਖਿਲਾਫ ਕੀ ਕਾਰਵਾਈ ਹੋਊਗੀ ਜਿਹੜੀ ਪੁਲਿਸ ਨੇ ਉਹਨਾਂ ਨੇ ਇੰਨੀ ਉਲਝਣ ਚ ਪਾਇਆ ਵਾ?
ਇਹ ਬਿਲਕੁਲ, ਇਹ ਬੜੇ ਡੂੰਘੇ ਸਵਾਲ ਹੈਗੇ ਆ। ਇਹ ਤਾਂ ਇਹਨਾਂ ਦਾ ਅਸੀਂ ਬੈਠ ਕੇ ਹੀ ਹੱਲ ਕੱਢਾਂਗੇ ਕਿ ਜੋ ਗਲਤੀਆਂ ਜੇ ਹੋਈਆਂ ਤੇ ਉਹਨਾਂ ਨੂੰ ਪਹਿਲਾਂ ਸਮਝ ਕੇ ਤੇ ਜੋ ਲੋੜੀਂਦੀ ਕਾਰਵਾਈ ਹੈ ਉਹ ਕੀਤੀ ਜਾਊ।